ਹੈਲੋ ਦੋਸਤੋ, ਮੈਂ ਪੀਬੀ ਪਿੱਲੂ, ਤੁਸੀਂ ਜੁੜੇ ਹੋ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੋ ਸੱਜਣੋ, ਅੱਜ ਇੱਕ ਨਵੀਂ ਅਪਡੇਟ ਦੇ ਨਾਲ ਅ, ਤੁਹਾਡੇ ਰੂਬਰੂ ਹੋਣ ਜਾ ਰਿਹਾ ਹਾਂ। ਸੋ ਗੱਲ ਕਰਦੇ ਹਾਂ ਕਿ ਪੀਬੀ ਫਿਲਮ ਯੂਨਿਟ ਜਿਵੇਂ ਪੀੜ੍ਹੀ ਦਰ ਪੀੜ੍ਹੀ ਕੰਮ ਕਰ ਰਿਹਾ ਆ ਤੇ ਬਹੁਤ ਲੰਬੇ ਸਮੇਂ ਤੋਂ, ਬਤਾਲੀ ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਜੁਟਿਆ ਹੈ। ਇਸੇ ਦਰਮਿਆਨ ਅੱਜ ਇੱਕ ਸਾਡਾ ਐਸਾ ਕਸਟਮਰ ਪੱਚੀ ਸਾਲ ਬਾਅਦ ਸਾਡੇ ਇਸ ਪੀਬੀ ਫਿਲਮ ਯੂਨਿਟ ਅਦਾਰੇ ਦੇ ਵਿੱਚ, ਇਸ ਆਫਿਸ ਦੇ ਵਿੱਚ ਆਏ ਨੇ। ਮੇਰਾ ਮਤਲਬ ਹੈਗਾ ਅਹ, ਗੋਪਾਲ ਦਾਸ ਜੀ।
ਹਾਂਜੀ ਸਰ, ਮੇਰਾ ਨਾਮ ਗੋਪਾਲ ਦਾਸ, ਪਿੰਡ ਸੰਡਿਆਲਾ, ਡਾਕਖਾਨਾ ਮਾਨਸਰ, ਡਿਸਟ੍ਰਿਕਟ ਹੁਸ਼ਿਆਰਪੁਰ ਰਹਿਣ ਵਾਲਾ ਜੀ।
ਗੋਪਾਲ ਦਾਸ ਜੀ ਨੂੰ ਪੁੱਛਦੇ ਆ, ਗੋਪਾਲ ਦਾਸ ਜੀ, ਅੱਜ ਤੁਹਾਡਾ ਪੀਬੀ ਫਿਲਮ ਯੂਨਿਟ ਦੇ ਵਿੱਚ ਆਉਣ ਦਾ ਕੀ ਕਾਰਨ ਹੈ? ਸਾਡੇ ਬਾਕੀ ਦੇ ਕਸਟਮਰਾਂ ਨੂੰ, ਮੇਰੇ ਦਰਸ਼ਕਾਂ ਨੂੰ, ਪਿਆਰਿਆਂ ਨੂੰ ਦੱਸੋ।
ਹਾਂਜੀ, ਮੇਰੇ ਆਉਣ ਦਾ ਇਹ ਹੈਗਾ ਜੀ, ਮੇਰੇ ਤੋਂ ਜਿਹੜਾ ਜਿਹੜੀ ਮੇਰੀ ਪਿਕਚਰ ਵਿਆਹ ਦੀ ਬਣੀ ਦੀ ਸੀਗੀ ਜੀ, ਉਹ ਮੇਰੇ ਤੋਂ ਗੁੰਮ ਹੋ ਗਈ ਸੀਗੀ ਤੇ ਉਹ ਰਿਕਾਰਡ ਜਿਹੜਾ ਹੈਗਾ ਜੀ ਮੇਰੇ ਕੋਲ ਨਹੀਂ ਸੀਗਾ, ਤੇ ਮੈਂ ਸਾਹਿਬ ਜੀ ਹੁਣਾਂ ਤੋਂ ਆਣ ਕੇ ਤੇ ਰਿਕਾਰਡ ਪੁੱਛਿਆ ਇਹਨਾਂ ਤੋਂ, ਪੁਰਾਣੇ ਤੋਂ ਪੁਰਾਣਾ ਰਿਕਾਰਡ ਜਿਹੜਾ ਉਹਨਾਂ ਨੇ ਮੈਨੂੰ ਕੱਢ ਕੇ ਜਿਹੜਾ ਆ ਉਹ ਦੇ ਦਿੱਤਾ ਜੀ।
ਇਹ ਕਿੰਨੇ ਸਾਲ ਹੋ ਗਏ ਗੋਪਾਲ ਦਾਸ ਜੀ ਇਹ ਤੁਹਾਡੀ ਫਿਲਮ ਬਣੀ ਨੂੰ?
ਇਹ ਦੋ ਹਜ਼ਾਰ ਦੀ ਬਣੀ ਦੀ ਹੈ ਜੀ। ਇਹ ਚੌਵੀ ਸਾਲ ਹੋ ਗਿਆ ਜੀ ਵਿਆਹ ਦੀ ਫਿਲਮ ਜਿਹੜੀ ਹੈ ਬਣੀ ਦੀ ਹੈ ਜੀ। ਚੌਵੀ ਸਾਲਾਂ ਬਾਅਦ ਜਿਹੜਾ ਰਿਕਾਰਡ ਹੈ ਇਹ ਇਹਨਾਂ ਨੇ ਮੈਨੂੰ ਦੇ ਦਿੱਤਾ ਜੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰ ਕਰਦਾ। ਪੁਰਾਣੇ ਤੋਂ ਪੁਰਾਣਾ ਰਿਕਾਰਡ ਜਿਹੜਾ ਜੀ ਇਹਨਾਂ ਨੇ ਸਾਂਭ ਕੇ ਰੱਖਿਆ ਦਾ ਜੀ।
ਸੋ ਗੋਪਾਲ ਦਾਸ ਜੀ, ਅਸੀਂ ਵੀ ਪੀਬੀ ਫਿਲਮ ਯੂਨਿਟ ਵੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਹ ਆਪਣੇ ਜ਼ਿਹਨੇ ਵਿੱਚ, ਆਪਣੇ ਦਿਮਾਗ ਦੇ ਵਿੱਚ ਸਾਨੂੰ ਫਿਰ ਵੀ ਕਿਤੇ ਨਾ ਕਿਤੇ ਯਾਦ ਕਰਦੇ ਹੋ ਤੇ ਪੀਬੀ ਫਿਲਮ ਯੂਨਿਟ ਇਸੇ ਤਰ੍ਹਾਂ ਸਾਰੇ ਕਸਟਮਰਾਂ ਦੀਆਂ ਸੇਵਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦਾ ਰਹਿੰਦਾ। ਇੱਕ ਤੁਹਾਡਾ ਇੱਕ ਤੁਹਾਡੇ ਪਿੰਡ ਵਿੱਚ ਹੀ ਤੁਸੀਂ ਉਹ ਬੁਕਿੰਗ ਕਰਾਈ ਸੀ, ਮੈਨੂੰ ਲੱਗਦਾ ਕਿ ਉਹ ਅਠਾਰਾਂ ਉੱਨੀ ਸਾਲ ਪੁਰਾਣੀ ਗੱਲ ਹੈ। ਇਹ ਸਾਬੀ ਸਾਬੀ ਉਹਦਾ ਨਾਂ ਸੀਗਾ ਤੇ ਉਸ ਲੜਕੇ ਦੀ ਸ਼ਾਦੀ ਕਰਾਈ ਸੀਗੀ ਤੇ ਉਹਦੇ ਵਿੱਚ ਜਾਗੋ ਚੱਲਦੀ ਸੀਗੀ। ਜਾਗੋ ਦੇ ਨਾਲ ਨਾਲ ਥੋੜੇ ਉਸ ਤੋਂ ਬਾਅਦ ਫਿਰ ਭੰਗੜੇ ਦਾ ਵੀ ਕੋਈ ਸੀਨ ਸੀ। ਜਾਗੋ ਵਿੱਚ ਇੱਕ ਤੁਹਾਨੂੰ ਪੱਥਰ ਦਿਸਿਆ।
ਹਾਂਜੀ।
ਤੇ ਉਹ ਤੁਸੀਂ ਪੱਥਰ ਵੱਲ ਦੇਖ ਕੇ ਤੁਸੀਂ ਮੈਨੂੰ ਖਾਸ ਕਹਿਣਾ ਹੈ ਕਿ ਮੈਂ ਇਹਨੂੰ ਪੱਥਰ ਨੂੰ ਚੱਕਣਾ, ਜਦ ਕਿ ਉਹ ਪੱਥਰ ਕੁਆਂਟਲ ਡੇਢ ਕੁਆਂਟਲ ਤੋਂ ਵੀ ਜ਼ਿਆਦਾ ਸੀਗਾ, ਲੇਕਿਨ ਤੁਸੀਂ ਚੱਕਿਆ। ਉਹ ਉਹ ਸੀਨ ਤੁਹਾਡੇ ਕੋਲ ਸੀਗਾ?
ਹਾਂਜੀ, ਉਹ ਸੀਨ ਜਿਹੜਾ ਹੈਗਾ ਸੀਗਾ, ਉਹ ਸੀਨ ਤੁਹਾਡੇ ਕੋਲ ਹੀ ਸੀਗਾ ਜੀ। ਲੇਕਿਨ ਉਹ ਸੀਨ ਜਿਹੜਾ ਆ ਉਹ ਅਸੀਂ ਉਦੋਂ ਕੀਤਾ ਸੀਗਾ ਜਦੋਂ ਵਿਆਹ ਹੋਇਆ ਸੀਗਾ ਸਾਬੀ ਦਾ, ਤੇ ਉਦੋਂ ਭੰਗੜਾ ਪਾਉਂਦੇ ਪਾਉਂਦੇ ਜੋਸ਼ ਆ ਗਿਆ ਜੀ, ਤੇ ਉਹ ਜੋਸ਼ ਦੇ ਵਿੱਚ ਭੰਗੜਾ ਪਾਉਂਦੇ ਪਾਉਂਦੇ ਜੋਸ਼ ਦੇ ਵਿੱਚ ਆਣ ਕੇ ਤੇ ਉਹ ਪੱਥਰ ਚੱਕਿਆ ਜੀ, ਪੱਥਰ ਚੁੱਕ ਕੇ ਤੇ ਭੰਗੜਾ ਪਾਇਆ ਜੀ।
ਅੱਛਾ ਜੀ। ਅੱਛਾ ਅੱਛਾ, ਤੇ ਉਹ ਸੀਨ ਤੁਹਾਡੇ ਕੋਲ ਨਹੀਂ ਸੀ, ਤੁਹਾਨੂੰ ਪੀਬੀ ਫਿਲਮ ਯੂਨਿਟ ਨੇ ਉਹ ਸੀਨ
ਹਾਂਜੀ।
ਉਹ ਵੀ ਉਹ ਵੀ ਹਾਂਜੀ, ਉਹ ਵੀ ਸੀਨ ਜਿਹੜਾ ਹੈਗਾ ਉਹ ਫਿਰ ਇਹਨਾਂ ਨੇ ਉਹ ਨਾਲ ਜਿਹੜਾ ਜੁਆਇੰਟ ਕਰ ਦਿੱਤਾ ਜੀ ਮੇਰੀ ਪਿਕਚਰ ਦੇ ਨਾਲ।
ਵੀ ਤੁਹਾਨੂੰ ਦਿਖਾ ਦਿੱਤਾ ਅੱਜ ਤਾਂ ਔਰ ਤੁਹਾਨੂੰ ਦੇ ਦਿੱਤਾ ਆ।
ਉਹ ਪਿਕਚਰ ਜਿਹੜੀ ਆ ਉਹ ਮੇਰੀ ਪਹਿਲੇ ਦੀ ਬਣੀ ਸੀਗੀ, ਇਹ ਥੋੜੀ ਜਿਹੀ ਬਾਅਦ ਚ ਬਣੀ ਹੈ ਜੀ।
ਅੱਛਾ, ਤੁਸੀਂ ਪੀਬੀ ਫਿਲਮ ਯੂਨਿਟ ਬਾਰੇ, ਤੁਸੀਂ ਇੰਨੇ ਪੁਰਾਣੇ ਰਿਕਾਰਡ ਸਾਡੇ ਕੋਲੋਂ ਪੱਚੀ ਸਾਲ ਅਠਾਰਾਂ ਸਾਲ ਪੁਰਾਣਾ ਰਿਕਾਰਡ ਬਿਲਕੁਲ ਇੱਕਦਮ ਵਧੀਆ ਤਰੀਕੇ ਨਾਲ ਲੈ ਰਹੇ ਹੋ, ਲੈਣ ਆਏ ਹੋ, ਤੇ ਕੀ ਕਹਿਣਾ ਚਾਹੋਗੇ ਪੀਬੀ ਫਿਲਮ ਯੂਨਿਟ ਬਾਰੇ ਤੁਸੀਂ?
ਹਾਂਜੀ, ਦੇਖੋ ਜੀ, ਬਹੁਤ ਵਧੀਆ ਹੈਗਾ ਜੀ, ਮੈਨੂੰ ਤਾਂ ਇੰਨਾ ਵਧੀਆ ਲੱਗਾ ਹੈ। ਪਿਕਚਰ ਵੀ ਉਹ ਬਹੁਤ ਵਧੀਆ ਬਣਾਈ ਦੀ ਆ ਤੇ ਰਿਕਾਰਡ ਵੀ ਜਿਹੜਾ ਪੁਰਾਣੇ ਤੋਂ ਪੁਰਾਣਾ ਜਿਹੜਾ ਕਿਸੇ ਨੂੰ ਨਹੀਂ ਮਿਲਦਾਗਾ, ਉਹ ਇਹਨਾਂ ਕੋਲੋਂ ਲੈ ਸਕਦੇ ਆ ਜੀ।
ਧੰਨਵਾਦ ਜੀ। ਅੱਛਾ, ਤੇ ਇਹ ਤੁਸੀਂ ਕਿੱਤੇ ਵਜੋਂ ਕੀ ਕੰਮ ਕਰਦੇ ਹੋ ਗੋਪਾਲ ਦਾਸ ਜੀ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਜੀ ਤੇ ਮੈਂ ਰਾਜ ਮਿਸਤਰੀ ਦਾ ਕੰਮ ਜਿਹੜਾ ਸੰਨ ਅਠਾਸੀ ਦਾ ਕਰ ਰਿਹਾ ਜੀ ਤੇ ਅਠਾਸੀ ਤੋਂ ਰੱਖ ਕੇ ਹਜੇ ਤੱਕ ਮੈਂ ਇਹੀ ਕੰਮ ਕਰ ਰਿਹਾ ਜੀ।
ਅੱਛਾ, ਇਹ ਤਾਂ ਮੈਨੂੰ ਲੱਗਦਾ ਇੱਥੋਂ ਹੀ ਤੁਹਾਡੇ ਅੰਦਰ ਚਿਣਗ ਫੁੱਟੀ ਆ ਕਿ ਤੁਸੀਂ ਰਾਜ ਮਿਸਤਰੀ ਦਾ ਕੰਮ ਕਰਦੇ ਸੀ, ਕਿਉਂਕਿ ਇੱਕ ਹੈਵੀ ਬਿਲਡਿੰਗਾਂ ਬਣਾਉਣੀਆਂ, ਥੱਲਿਓਂ ਭਾਰੀਆਂ ਚੀਜ਼ਾਂ ਤਾਂਹ ਲਿਜਾਣੀਆਂ, ਇੱਥੋਂ ਤਾਂ ਨਹੀਂ ਤੁਹਾਨੂੰ ਸ਼ੌਕ ਪਿਆ ਕਿਤੇ?
ਹਾਂਜੀ, ਇਹ ਸ਼ੌਂਕ ਜੀ ਮਨ ਦੇ ਵਿੱਚ ਜਿਹੜਾ ਆ ਇਹ ਇੱਥੋਂ ਹੀ ਪਿਆ ਹੈਗਾ ਵੀ ਹਰ ਟਾਈਮ ਜ਼ੋਰ ਦਾ ਹੀ ਕੰਮ ਕਰਨਾ। ਕਦੀ ਅਸੀਂ ਦੰਦਾਂ ਨਾਲ ਸਾਈਕਲ ਚੁੱਕਦੇ ਗਏ, ਕਦੀ ਸੱਪ ਨੂੰ ਪੂਛੋਂ ਫੜ ਲੈਣਾ, ਹਾਂਜੀ, ਕਦੀ ਬੇਟ ਮਾਰਨਾ, ਕਦੀ ਆਪਣੇ ਡੰਡ ਮਾਰਨੇ, ਬੈਠਕਾਂ ਮਾਰਨੀਆਂ ਤੇ ਸਰੀਰ ਦੇ ਵਿੱਚ ਸਰੀਰ ਨੂੰ ਸਾਂਭਣ ਦਾ ਸ਼ੌਂਕ ਸੀਗਾ। ਹਾਂਜੀ, ਘਿਓ ਖਾਂਦੇ ਸੀ ਜੀ, ਦੇਸੀ ਘਿਓ ਖਾਧਾ ਬਹੁਤ ਤੇ ਸਰੀਰ ਨੂੰ ਜਿਹੜਾ ਹੈਗਾ ਐਨ ਵਧੀਆ ਲੱਗਦਾ ਸੀ, ਮਜ਼ਬੂਤੀ ਸੀ ਸਰੀਰ ਦੇ ਵਿੱਚ। ਇੰਨੇ ਕੁ ਭਾਰ ਨੂੰ ਤੇ ਅਸੀਂ ਸਮਝਦੇ ਕੁਛ ਨਹੀਂ ਹੈਗੇ ਜੀ।
ਹਾਂ ਹਾਂ, ਲਓ ਜੀ, ਦੇਖੋ ਡੇਢ ਕੁਇੰਟਲ ਇਹਨਾਂ ਨੇ ਪੱਥਰ ਚੱਕਿਆ ਜੋ ਤੁਹਾਡੀ ਸਕਰੀਨ ਦੇ ਨਾਲ ਨਾਲ ਅਸੀਂ ਦਿਖਾ ਰਹੇ ਹਾਂ। ਇਹ ਇੱਕ ਵਿਆਹ ਸੀ, ਅਸਲੀਅਤ ਵਿਆਹ ਦੇ ਵਿੱਚ ਇਹਨਾਂ ਨੂੰ ਪੱਥਰ ਦੇਖ ਕੇ ਇੱਕ ਸਾਈਡ ਤੇ ਪੱਥਰ ਦਿਸਿਆ, ਇਹਨਾਂ ਨੂੰ ਯਕਦਮ ਕੋਈ ਝੜਾਪ ਉੱਠਿਆ, ਇੱਕਦਮ ਇਹਨਾਂ ਦੇ ਅੰਦਰ ਇੱਕਦਮ ਜੋਸ਼ ਆਇਆ। ਇਹਨਾਂ ਨੇ ਉਦੋਂ ਤੋਂ ਸਰਦੀ ਵੀ ਬੜੀ ਸੀ, ਸੱਚ ਮੰਨੋ ਮੇਰੇ ਪਿਆਰੇ ਦਰਸ਼ਕੋ, ਦਸੰਬਰ ਦਾ ਮਹੀਨਾ ਸੀ, ਬਹੁਤ ਠੰਡ ਸੀ, ਬਹੁਤ ਸਰਦੀ ਸੀ। ਤੁਸੀਂ ਇਹ ਦੇਖ ਰਹੇ ਹੋ ਵਿੱਚ ਇਹਨਾਂ ਦੇ ਕਿਵੇਂ ਭਾਫਾਂ ਚੱਲ ਰਹੀਆਂ, ਨਿਕਲ ਰਹੀਆਂ ਠੰਡਕ ਦੀਆਂ, ਤੇ ਇਹਨਾਂ ਨੇ ਇੱਕਦਮ ਆਪਣੇ ਕੱਪੜੇ ਉਤਾਰੇ ਤੇ ਔਰ ਪੱਥਰ ਨੂੰ ਜੱਫਾ ਮਾਰ ਕੇ ਇੱਕਦਮ ਮੋਢੇ ਤੇ ਚੱਕ ਲਿਆ, ਔਰ ਉੱਥੇ ਬੜਾ ਇੱਕ ਹਾਸੋ ਹੀਣਾ ਇਹ ਇਹ ਮਾਹੌਲ ਜਿਹਾ ਵੀ ਇਹਨਾਂ ਨੇ ਬਣਾ ਦਿੱਤਾ ਤੇ ਨੱਚਣ ਲੱਗ ਪਏ ਪੱਥਰ ਮੋਢੇ ਤੇ ਚੱਕ ਕੇ। ਉਹ ਇੱਕ ਕੁਇੰਟਲ ਲੱਗਦਾ ਤੀਹ ਚਾਲੀ ਕਿਲੋ ਦਾ ਸੀਗਾ।
ਇੱਕ ਕੁਆਂਟਲ ਤੋਂ ਹਾਂਜੀ ਥੋੜਾ ਜ਼ਿਆਦਾ ਹੈ ਜੀ।
ਅੱਛਾ, ਜ਼ਿਆਦਾ ਆ, ਹਾਂ, ਕੁਇੰਟਲ ਤੋਂ ਉੱਤੇ ਆ, ਕੁਇੰਟਲ ਤੋਂ ਜ਼ਿਆਦਾ।
ਹਾਂਜੀ, ਇੱਕ ਕੁਆਂਟਲ ਤੋਂ ਜ਼ਿਆਦਾ, ਕੁਆਂਟਲ ਤੋਂ ਜ਼ਿਆਦਾ ਹੈ ਜੀ।
ਉਹਨਾਂ ਇਦਾਂ ਇਹਨਾਂ ਨੇ ਚੁੱਕਿਆ ਜਿਵੇਂ ਬਿਲਕੁਲ ਹੀ ਕੋਈ ਪੰਜ ਦਸ ਕਿਲੋ ਦੀ ਚੀਜ਼ ਹੁੰਦੀ ਆ। ਸੋ ਤੁਸੀਂ ਇਹ ਕੰਕਰੀਟ ਚੱਕਦੇ ਇੱਕ ਗੱਲ ਕਰਦੇ ਹੁੰਦੇ ਸੀ ਉਦੋਂ ਵੀ ਵੀ ਮੈਂ ਚਾਰ ਇੱਟਾਂ ਹੱਥ ਦੇ ਨਾਲ ਚੱਕ ਲੈਣਾ, ਤੇ ਉਹ ਕਿਵੇਂ ਕਰਦੇ ਹੁੰਦੇ ਸੀਗੇ?
ਉਹ ਚਾਰ ਇੱਟਾਂ ਚੁੱਕਦੇ ਹੁੰਦੇ ਜੀ ਆਪਣੇ ਇਦਾਂ ਕਰਕੇ ਲੰਮੇ ਪਾ ਕੇ ਇੱਟਾਂ ਤੇ ਇੱਕ ਇਦਾਂ ਕਰਕੇ ਉਂਗਲਾਂ ਦੇ ਵਿੱਚ ਫਸਾ ਕੇ ਤੇ ਚਾਰ ਇੱਟਾਂ ਚੁੱਕਦੇ ਹੁੰਦੇ ਸੀ। ਉਹ ਵੀ ਜਿਹੜਾ ਹੈਗਾ ਆ ਬੜੇ ਤਜਰਬੇ ਦਾ ਕੰਮ ਹੈ, ਜ਼ੋਰ ਦਾ ਕੰਮ ਹੈਗਾ, ਆਮ ਬੰਦਾ ਨਹੀਂ ਚੁੱਕ ਸਕਦਾ। ਜਿਹੜਾ ਕੋਈ ਚੁੱਕ ਜਾਂਦਾ ਸੀ ਅਸੀਂ ਉਹਨੂੰ ਕਹਿੰਦੇ ਹੈਗੇ ਵੀ ਜੇ ਤੂੰ ਚੁੱਕ ਲੈ ਤੇ ਅਸੀਂ ਤੈਨੂੰ ਪੰਜ ਸੌ ਰੁਪਈਆ ਇਨਾਮ ਦੇਵਾਂਗੇ, ਲੇਕਿਨ ਉਹ ਕਿਸੇ ਕੋਲ ਨਹੀਂ ਹੋ ਪਾਉਂਦਾ ਸੀ।
ਠੀਕ ਹੈ ਜੀ, ਠੀਕ ਹੈ। ਸੋ ਅੱਜ ਸਾਡਾ ਮੇਨ ਮਕਸਦ ਗੋਪਾਲ ਦਾਸ ਜੀ ਹੁਣੀ ਸਾਡੀ ਤੇ ਦਫ਼ਤਰ ਦੇ ਵਿੱਚ ਆਏ ਤੇ ਇਹਨਾਂ ਨੇ ਇਹਨਾਂ ਕੋਲ ਅਸੀਂ ਬਹੁਤ ਸਾਰੀਆਂ ਜਾਣਕਾਰੀਆਂ ਲਈਆਂ, ਇਹਨਾਂ ਨੇ ਇਹਨਾਂ ਨੂੰ ਅਸੀਂ ਪੁਰਾਣਾ ਰਿਕਾਰਡ ਦਿੱਤਾ। ਤੇ ਅੱਜ ਫਿਰ ਤੁਸੀਂ ਆਪਣੇ ਘਰ ਜਾ ਕੇ ਜਦੋਂ ਇਹ ਫਿਲਮ ਦਿਖਾਲੀ, ਪੱਚੀ ਸਾਲ ਚੌਵੀ ਸਾਲ ਹੋ ਗਏ ਤੁਹਾਡੇ ਸ਼ਾਦੀ ਹੋਈ ਨੂੰ, ਸੰਨ ਦੋ ਹਜ਼ਾਰ ਦੇ ਵਿੱਚ ਹੋਈ ਆ, ਮੰਨ ਕੇ ਚਲੋ ਚੌਵੀ ਸਾਲ ਹੋ ਗਏ ਆ, ਤੇ ਕਿਹੋ ਜਿਹਾ ਘਰ ਦਾ ਮਾਹੌਲ ਬੱਚੇ ਦੇਖ ਕੇ ਤੁਹਾਡੀ ਫਿਲਮ, ਜਿਨ੍ਹਾਂ ਨੇ ਅੱਜ ਤੱਕ ਇਹ ਫਿਲਮ ਨਹੀਂ ਸੀ ਦੇਖੀ ਤੇ ਪੀਬੀ ਫਿਲਮ ਯੂਨਿਟ ਨੇ ਤੁਹਾਡੇ ਸੁਪਨੇ ਪੂਰੇ ਕੀਤੇ, ਤੇ ਕਿਹੋ ਜਿਹਾ ਮਾਹੌਲ ਬਣ ਜਾਊਗਾ, ਜਰਾ ਸਾਡੇ ਪਿਆਰੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਹਾਂਜੀ। ਦੇਖੋ ਜੀ, ਜਦੋਂ ਜਾ ਕੇ ਲਾਵਾਂਗੇ, ਜਦੋਂ ਦੇਖਾਂਗੇ, ਸਾਡੇ ਜਿਹੜੇ ਬੱਚੇ ਆ, ਬਾਕੀ ਜਿਹੜੇ ਛੋਟੇ ਬੱਚੇ ਸੀ ਉਸ ਟਾਈਮ ਦੇ ਉੱਤੇ, ਉਹ ਵੀ ਦੇਖ ਕੇ ਤੇ ਬੜੇ ਖੁਸ਼ ਹੋਣਗੇ ਵੀ ਅਸੀਂ ਨਿੱਕੇ ਨਿੱਕੇ ਜਿਹੜੇ ਪਹਿਲੇ ਇਦਾਂ ਦੇ ਹੁੰਦੇ ਸੀਗੇ, ਹੁਣ ਅਸੀਂ ਵੱਡੇ ਹੋ ਗਏ ਆ, ਹੁਣ ਅਸੀਂ ਇਦਾਂ ਦੇ ਹੋ ਗਏ ਦੇ ਆ। ਇਸ ਕਰਕੇ ਪੁਰਾਣਾ ਰਿਕਾਰਡ ਜਿਹੜਾ ਆ, ਮੈਨੂੰ ਸ਼ੌਂਕ ਹੈਗਾ ਰੱਖਣ ਦਾ, ਤੇ ਮੈਂ ਇਸ ਕਰਕੇ ਆਪਣੇ ਭਾਈ ਹੁਣਾਂ ਤੋਂ ਆਣ ਕੇ ਤੇ ਰਿਕਾਰਡ ਕਢਾਇਆ ਜੀ।
ਸੋ ਚਲਦੇ ਚਲਦੇ ਮੈਂ ਤੁਹਾਡਾ ਗੋਪਾਲ ਦਾਸ ਜੀ ਪੀਬੀ ਫਿਲਮ ਯੂਨਿਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਤੇ ਤੁਹਾਨੂੰ ਅਸੀਂ ਆ ਲਓ ਸਾਡੀ ਵੱਲੋਂ ਤੁਹਾਨੂੰ ਅਸੀਂ ਆ ਆ ਲਓ ਤੁਹਾਡੀ ਫਿਲਮ ਤੇ ਪੱਥਰ ਵਾਲਾ ਸੀਨ ਤੁਹਾਨੂੰ ਮਿਲ ਗਿਆ ਕਿ ਰਿਕਾਰਡ ਤੇ, ਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸ਼ੁਕਰੀਆ ਜੀ, thank you, thank you ਜੀ, thank you ਜੀ, ਮਿਹਰਬਾਨੀ ਜੀ।
ਇਸੇ ਤਰ੍ਹਾਂ ਤੁਸੀਂ ਸਾਡਾ ਮੁਹੱਬਤ ਕਰਦੇ ਰਹੋ। ਸੋ ਦਰਸ਼ਕੋ, ਮੈਂ ਇਹ ਦੱਸਣੀ ਚਾਹੁੰਦਾ ਗੱਲ ਕਿ ਕਿਸੇ ਨੂੰ ਵੀ ਕੋਈ ਤੁਹਾਡਾ ਕੋਈ ਸਾਡੇ ਕੋਲੋਂ ਅੱਜ ਤੱਕ, ਚਾਹੇ ਉਹ ਤੀਹ ਸਾਲ ਪੁਰਾਣਾ ਚਾਹੇ ਚਾਲੀ ਸਾਲ ਪੁਰਾਣਾ, ਸਾਡੇ ਕੋਲ ਕਵਰੇਜ ਕਰਾਈ ਆ ਤੇ ਸਾਡੇ ਨਾਲ ਸੰਪਰਕ ਕਰੋ।
ਠੀਕ ਹੈ,
ਹੋ ਸਕਦਾ ਅਸੀਂ ਆਪਣੇ ਕੋਲੋਂ ਤੁਹਾਨੂੰ ਕਿਸੇ ਨਾ ਕਿਸੇ ਜ਼ਰੀਏ ਤੁਹਾਡਾ ਰਿਕਾਰਡ ਅਸੀਂ ਕਿਸੇ ਨਾ ਕਿਸੇ ਪਾਸਿਓਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਤੁਹਾਡੀਆਂ ਖੁਸ਼ੀਆਂ ਵਾਪਸ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ, ਪੱਕਾ ਵਾਅਦਾ ਨਹੀਂ। ਧੰਨਵਾਦ।
ਚਲੋ।